ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਗੁਰਮੀਤ ਸਿੰਘ ਜੀ।
ਪਿੰਡ?
ਪਿੰਡ ਬਣੀ ਹੈਗੀ।
ਕੀ ਗੱਲ ਹੋਈ?
ਇਹ ਗੱਲ ਸਰ ਇਹ ਵੀ ਸਾਡੀ ਭੈਣ ਅਸੀਂ ਜੋ ਵੀ ਬਣੀ ਹੈਗੀ ਬੱਚੀ ਪਿੰਡ ਵਿਆਹੀ ਸੀ। ਉਹਦੇ ਜਿਹੜੇ ਸਹੁਰੇ ਪਰਿਵਾਰ ਨੇ ਉਹਨੂੰ ਮਤਲਬ ਕਿ ਉਹਦੇ ਮੱਥੇ 'ਤੇ ਸੱਟ ਮਾਰੀ ਗਈ ਆ, ਕੈਂਚੀ ਵੀ ਉੱਥੋਂ ਮਿਲੀ ਸਾਨੂੰ ਮਮਟੀ ਤੇ ਉੱਤੇ ਜਦੋਂ ਜਾ ਕੇ ਵੇਖਿਆ ਵਾ। ਫਿਰ ਇਹਨਾਂ ਨੇ ਝੂਠ ਵੀ ਮਾਰਿਆ ਵਾ ਵੀ ਸਾਨੂੰ ਦੱਸਿਆ ਵਾ ਵੀ ਉਹਨੂੰ ਅਟੈਕ ਹੋਇਆ, ਤੇ ਜਾ ਕੇ ਵੇਖੀ ਆ ਤੇ ਉਹਦੇ ਸੱਟਾਂ ਦੇ ਨਿਸ਼ਾਨ ਨੇ, ਮੂੰਹ ਤੇ ਨੀਲ ਆ, ਮੱਥੇ ਤੇ ਸੱਟ ਆ, ਹੋਰ ਵੀ ਐਰਾ ਵਗੈਰਾ ਸੱਟਾਂ ਲੱਗੀਆਂ ਨੇ। ਜੋ ਦਰਖਾਸਤ ਜਿਹੜੀ ਲਿਖੀ ਗਈ ਆ, ਉਹ ਸਾਡੀ ਮਾਤਾ ਜਿਹੜੀ ਅਨਪੜ੍ਹ ਆ, ਉਹਦੇ ਮਤਲਬ ਕਿ ਬਿਆਨਾਂ ਤੇ ਦਰਖਾਸਤ ਲਿਖੀ ਗਈ ਆ। ਉਹਨੂੰ ਜੋ ਵੀ ਅਨਪੜ੍ਹ ਬੰਦਾ ਨਹੀਂ ਪੂਰੀ ਮਤਲਬ ਕਿ ਡਿਟੇਲ ਨਾਲ ਦੱਸ ਸਕਦਾ। ਉਹ ਦਰਖਾਸਤ ਜਿਹੜੀ ਸਾਨੂੰ ਪੜ੍ਹ ਕੇ ਵੀ ਨਹੀਂ ਸੁਣਾਈ ਗਈ ਤੇ ਉਹਦਾ ਫਿਰ ਲਿਖ ਦਿੱਤਾ ਕਿ ਇਹਨੇ ਖੁਦਕੁਸ਼ੀ ਕੀਤੀ ਹੈ। ਇਹ ਸਾਨੂੰ ਇਨਸਾਫ ਇਸ ਚੀਜ਼ ਦਾ ਮਿਲਣਾ ਚਾਹੀਦਾ ਵਾ ਵੀ ਸਾਡੀ ਭੈਣ ਦੀ ਮੌਤ ਦਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਉਹਦੇ ਦੋ ਬੱਚੇ ਨੇ। ਜਿਹੜੀ ਬੱਚਿਆਂ ਵਾਲੀ ਮਾਂ ਵਾ, ਉਹ ਕਦੇ ਵੀ ਖੁਦਕੁਸ਼ੀ ਨਹੀਂ ਕਰ ਸਕਦੀ।
ਕਦੀ ਤੁਹਾਡੇ ਨਾਲ ਉਹਨੇ ਗੱਲ ਕੀਤੀ ਸੀ ਘਰ ਦੇ ਮਾਹੌਲ ਦੀ?
ਹਾਂਜੀ, ਘਰ ਦੇ ਮਾਹੌਲ ਦੀ ਮਤਲਬ ਇਹੋ ਹੀ ਆ ਵੀ ਸਹੁਰਾ ਜਿਹੜਾ ਉਹ ਗਾਲਾਂ ਗੰਦੀਆਂ ਘਰੇ ਕੱਢਦਾ ਰਹਿੰਦਾ। ਇਹਦੀ ਜਿਹੜੀ ਸੱਸ ਸੀ ਉਹ 24 ਘੰਟੇ ਮੰਨ ਲਓ ਵੀ ਜਿਸ ਤਰ੍ਹਾਂ ਅੱਗ ਤੇ ਤੇਲ ਪਾਉਣ ਦਾ ਕੰਮ ਹੀ ਕਰਦੀ ਰਹਿੰਦੀ। ਤੇ ਮਤਲਬ ਕਿ ਤਿੰਨੇ ਦੋਸ਼ੀ ਨੇ, ਰਵਿੰਦਰ ਤੇ ਲੱਖਾ ਸਿੰਘ ਤੇ ਇੱਕ ਉਹਦੀ ਸੱਸ। ਇਹ ਉਹਦੀ ਮਤਲਬ ਕਿ ਮੌਤ ਦੀ ਜਿਹੜੀ ਹੁਣ ਜ਼ਿੰਮੇਵਾਰ ਇਹੀ ਤਿੰਨੇ ਨੇ। ਹਾਂਜੀ, ਤੇ ਸਰ ਇੱਕ ਪੋਸਟਮਾਰਟਮ ਉਹਦਾ ਹੋ ਜਾਂਦਾ ਵਾ, ਉਹਦੀ ਰਿਪੋਰਟ ਜਿਹੜੀ ਆ ਸਾਨੂੰ ਮਤਲਬ ਕਿ ਮੁਕੱਦਮਾ ਦਰਜ ਉਹਦੇ ਅਨੁਸਾਰ ਕੀਤਾ ਜਾਵੇ। ਇਹ ਜਿਹੜੀ ਚਲੋ ਠੀਕ ਹੈ।
ਹਾਂਜੀ, ਕੀ ਨਾਮ ਵੀਰ ਜੀ?
ਆਪਣਾ ਹਰਜਿੰਦਰ ਸਿੰਘ ਜੀ।
ਪਿੰਡ?
ਪਿੰਡ ਕੋਟਲੀ ਅੰਬ।
ਤੇ ਕੀ ਘਟਨਾ ਵਾਪਰੀ?
ਘਟਨਾ ਹੈ ਨਾ, ਸਾਡੀ ਮਾਸੀ ਦਾ ਮੁੰਡਾ ਤੇ ਫੋਨ ਕੀਤਾ ਵੀ ਆਪਣੀ ਭੈਣ ਨੂੰ ਅਟੈਕ ਹੋ ਗਿਆ। ਅਸੀਂ ਗਏ ਉੱਥੇ ਜਾ ਕੇ ਜਦੋਂ ਵੇਖਿਆ ਤੇ ਅਟੈਕ ਵਾਲੀ ਗੱਲ ਹੀ ਨਹੀਂ ਹੈਗੀ ਕੋਈ। ਤੇ ਉਹ ਜਦੋਂ ਅਸੀਂ ਵੇਖਿਆ ਵੋਖਿਆ ਤੇ ਸਿਰ 'ਤੇ ਕਾਫੀ ਸੱਟਾਂ ਲੱਗੀਆਂ ਬਹੁਤ ਜ਼ਿਆਦਾ, ਤੇ ਸਿਰ ਵੀ ਪੋਲਾ ਪਾਲਾ ਆਇਆ। ਤੇ ਅਸੀਂ ਆਖਿਆ ਵੀ ਇਹ ਗੱਲ ਕੀ ਹੈ, ਕੈਂਚੀ ਵੱਜੀ। ਉੱਥੇ ਅਸੀਂ ਵੇਖ ਵੂਖ ਲਈ, ਕੋਠੇ ਚੜ੍ਹ ਕੇ ਵੇਖਿਆ, ਸਭ ਕੁਝ ਵੇਖਿਆ ਵੂਖਿਆ। ਜਦੋਂ ਮੁੜ ਕੇ ਪੁਲਿਸ ਸੱਦੀ, ਮੁੜ ਕੇ ਸਾਰੇ ਰਿਸ਼ਤੇਦਾਰ ਸੱਦੇ, ਤੇ ਇਹਨਾਂ ਨੇ ਸੋਚ ਸਮਝ ਕੇ ਜਾਣ ਬੁੱਝ ਕੇ ਕਤਲ ਕਰਕੇ, ਕਤਲ ਇਹਨਾਂ ਕੀਤਾ ਸੋਚੀ ਸਮਝੀ ਸਾਰੀ ਚਾਲ ਇਹਨਾਂ ਕਰਕੇ। ਮੁੜ ਕੇ ਨਾ ਮਿੰਟੋ ਮਿੰਟ ਕਹਿੰਦੇ ਸਸਕਾਰ ਕਰਨਾ, ਅਸੀਂ ਸਸਕਾਰ ਨਹੀਂ ਕਰਨ ਦਿੱਤਾ। ਫਿਰ ਅਸੀਂ ਪੁਲਿਸ ਸੱਦੀ ਤੇ ਜਿਹੜੇ ਅਸੀਂ ਬਿਆਨ ਦਿੱਤੇ ਥਾਣੇ, ਉਹ ਬਿਆਨਾਂ ਤੇ ਸਾਨੂੰ ਨਾ ਕੋਈ ਦੱਸਿਆ ਨਾ ਪੁੱਛਿਆ, ਕਿਹਾ ਵੀ ਫਾਹ ਲਿਆ ਕੁੜੀ ਨੇ, ਫਾਹ ਲਿਆ ਉਹ ਤੇ ਕਾਰਵਾਈ ਕਰਤੀ ਆ ਜੀ ਉਹ ਤੇ ਜੀ ਕੋਈ ਕਾਰਵਾਈ ਨਹੀਂ, ਸਾਨੂੰ ਦੱਸਿਆ ਵੀ ਕੀ ਆ ਤੇ ਕੀ ਨਹੀਂ।
ਕੀ ਹੋਣਾ ਚਾਹੀਦਾ ਤੁਹਾਡੇ ਲਈ?
ਅਸੀਂ ਤਾਂ ਨੇ ਵੀ ਪੋਸਟਮਾਰਟਮ ਹੋਣਾ ਚਾਹੀਦਾ, ਬੋਰਡ ਬਿਠਾ ਕੇ, ਤੇ ਜੋ ਕਾਰਵਾਈ ਬਣਦੀ ਵਾਧਾ ਜੁਰਮ ਚ ਕੀਤਾ ਜਾਣਾ ਚਾਹੀਦਾ। ਕਤਲ ਕਰਤਾ ਨਾ ਕੁੜੀ ਦਾ, ਸਾਡੀ ਭੈਣ ਦਾ।
ਕਤਲ ਦਾ ਮੁਕੱਦਮਾ ਹੋਣਾ ਚਾਹੀਦਾ?
ਹਾਂਜੀ, ਕਤਲ ਦਾ ਹੋਣਾ ਚਾਹੀਦਾ।
ਉਕਤ ਮਾਮਲੇ ਸੰਬੰਧੀ ਜਦੋਂ ਥਾਣਾ ਲੋਪੋਕੇ ਦੇ ਐਸਐਚਓ ਹਿਮਾਂਸ਼ੂ ਭਗਤ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮ੍ਰਿਤਕ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਖੁਦਕੁਸ਼ੀ ਲਈ ਮਜਬੂਰ ਕਰਨ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ, ਜਿਸ ਵਿੱਚ ਮ੍ਰਿਤਕ ਦੇ ਪਤੀ, ਉਸ ਦੀ ਸੱਸ ਤੇ ਉਸ ਦੇ ਸਹੁਰਾ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਹੈ। ਪਰਚਾ ਦਰਜ ਕਰਨ ਤੋਂ ਬਾਅਦ ਮ੍ਰਿਤਕ ਦੇ ਪਤੀ ਅਤੇ ਉਸ ਦੀ ਸੱਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਹੁਰੇ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।